ਕੋਈ ਸੰਤ ਮੰਡਲੀ ਆਈ, ਉੱਥੇ ਧੰਨਾ ਜੀ ਨੂੰ ਸਮਾਂ ਮਿਲਿਆ, ਚਲੇ ਗਏ। ਜਦੋਂ ਸੰਤਾਂ ਨੇ ਦੱਸਿਆ ਕਿ ਮਾਨਸ ਜਾਮਾ ਸਭ ਤੋਂ ਉਤਮ ਜਾਮਾ, ਇਸ ਵਿੱਚ ਮਾਲਕ ਨੂੰ ਮਿਲਿਆ ਜਾ ਸਕਦਾ ਤੇ ਬਾਕੀ ਸਾਰੀਆਂ ਜੂਨਾਂ ਨੂੰ ਘੱਟ ਗਿਆਨ ਹੈ। ਜਦੋਂ ਸਮਾਪਤੀ ਕਥਾ ਹੋਈ ਤੇ ਧੰਨਾ ਜੀ ਪੁੱਛਣ ਲੱਗੇ ਸੰਤਾਂ ਤੋਂ ਵੀ ਮੈਂ ਤਾਂ ਪੱਥਰ ਦੀ ਪੂਜਾ ਕਰਨਾ, ਕੀ ਮੈਨੂੰ ਪੱਥਰ ਤਾਰ ਦੇਗਾ? ਸੰਤਾਂ ਨੇ ਦੱਸਿਆ ਪੱਥਰ ਡੋਬ ਤਾਂ ਦੇਗਾ, ਕਿਉਂਕਿ ਉਹਦੇ ਕੋਲ ਇੰਨਾ ਗਿਆਨ ਨਹੀਂ ਆਪ ਤਰ ਸਕੇ। ਜਿਹੜਾ ਆਪ ਨਹੀਂ ਤਰ ਸਕਦਾ ਦੂਜੇ ਨਹੀਂ ਤਰ ਸਕਦਾ। ਇਸ ਕਰਕੇ ਤੁਹਾਡੇ ਵਿੱਚ ਗਿਆਨ ਹੈ, ਤੁਸੀਂ ਤਾਂ ਪੱਥਰ ਨੂੰ ਲੈ ਕੇ ਤਰ ਸਕਦੇ ਹੋ, ਪੱਥਰ ਨਹੀਂ ਤਰ ਸਕਦਾ। ਫੇਰ ਸੋਚਣ ਲੱਗ ਗਏ ਵੀ ਇਹ ਤਾਂ ਉਲਟ ਹੀ ਹੋ ਗਿਆ ਸਾਰਾ। ਫੇਰ ਸੋਚਦਾ ਰਿਹਾ, ਅਗਲੇ ਦਿਨ ਫੇਰ ਉਹ ਆ ਕੇ ਪੁੱਛਿਆ ਵੀ ਮੈਨੂੰ ਫਿਰ ਰਸਤਾ ਦੱਸੋ, ਮੈਂ ਸੱਚ ਮਿਲਣਾ ਚਾਹੁੰਦਾ। ਉਹਦੇ ਸੱਚ ਮਿਲਣਾ ਤੇ ਗੁਰੂ ਧਾਰਨਾ ਕਰਨਾ ਪਏਗਾ, ਗੁਰੂ ਦੀ ਸ਼ਰਨ ਵਿੱਚ ਜਾਓ। ਇੱਥੇ ਗੁਰਬਾਣੀ ਵਿੱਚ ਪੱਥਰ ਦੇ ਪਰ ਫਿਰ ਮਹਾਰਾਜ ਕਹਿਣ ਲੱਗੇ, ਕਬੀਰ ਪਾਹਨ ਪਰਮੇਸ਼ਰ ਕੀਆ ਪੂਜੇ ਸਭ ਸੰਸਾਰ। ਉਹਦੇ ਪਾਹਨ ਪਰਮੇਸ਼ਰ ਕੀਆ ਪੂਜੇ ਸਭ ਸੰਸਾਰ, ਇਸ ਭਰਵਾਸੇ ਜੋ ਰਹੈ ਡੁੱਬੇ ਕਾਲੀ ਧਾਰ। ਜਿਹੜਾ ਹੁੰਦੇ ਨੇ ਇਸ ਦੇ ਭਰਵਾਸੇ ਰਹੇਗਾ ਕਿ ਮੈਨੂੰ ਤਾਰੇਗਾ, ਉਹ ਡੁੱਬ ਜਾਏਗਾ। ਤੇ ਪੰਜਵੇਂ ਪਾਤਸ਼ਾਹ ਕਹਿਣ ਲੱਗੇ, ਜੋ ਪੱਥਰ ਕੋ ਕਹਤੇ ਦੇਵ ਤਾਂ ਕਿ ਬਿਰਥਾ ਹੋਵੇ ਸੇਵ, ਜੋ ਪੱਥਰ ਕੇ ਪਾਈ ਪਾਏ ਤਾਂ ਕਾਲ ਅਜਾਈ ਜਾਏ। ਇੱਥੇ ਫਿਰ ਪੱਥਰ ਦੇ ਸੰਬੰਧ ਵਿੱਚ ਦੱਸਿਆ ਗੁਰਬਾਣੀ ਵਿੱਚ ਕਿ ਲੋਕ ਪੱਥਰਾਂ ਨੂੰ ਪੂਜਣ ਲੱਗ ਜਾਣ। ਅਗਿਆਨੀ ਕਹਿਣ ਲੱਗੇ ਕਿ ਪੱਥਰ ਤੋਂ ਹੀ ਪਾ ਲਿਆ। ਇਸ ਕਰਕੇ ਮਹਾਰਾਜ ਨੇ ਸਪਸ਼ਟ ਕਹਿਤਾ, ਜੋ ਜੋ ਪੱਥਰ ਕੋ ਕਹਤੇ ਦੇਵ ਤਾਂ ਕਿ ਬਿਰਥਾ ਹੋਵੇ ਸੇਵ, ਜੋ ਪੱਥਰ ਕੇ ਪਾਈ ਪਾਏ ਤਾਂ ਕਿ ਕਾਲ ਅਜਾਈ ਜਾਏ। ਕਬੀਰ ਪਾਹਨ ਪਰਮੇਸ਼ਰ ਕੀਆ ਪੂਜੇ ਸਭ ਸੰਸਾਰ, ਜੋ ਇਸ ਭਰਵਾਸੇ ਬੁੱਢੇ ਕਾਲੀ ਧਾਰ। ਕਹਿ ਦਿੱਤਾ ਵਾਰ-ਵਾਰ ਵੀ ਜਿਹੜਾ ਪੱਥਰ ਨੂੰ ਪੂਜੇਗਾ ਉਹ ਡੁੱਬ ਜਾਏਗਾ। ਹੁਣ ਧੰਨੇ ਨੇ ਸੋਚਿਆ ਵੀ ਮੈਂ ਪੱਥਰ ਦੀ ਪੂਜਾ ਕਰਦਾ ਸੀ ਤੇ ਲੋਕ ਇਹ ਨਾ ਮੰਨ ਲੈਣ ਕਿ ਸ਼ਾਇਦ ਇਸ ਨੇ ਪੱਥਰ ਤੋਂ ਪਾ ਲਿਆ। ਉਹ ਫਿਰ ਗੁਰੂ ਦੀ ਸ਼ਰਨ ਵਿੱਚ ਗਿਆ ਧੰਨਾ ਜੀ। ਗੁਰੂ ਨੇ ਕਿਸ ਤਰ੍ਹਾਂ ਉਹਨਾਂ ਨੂੰ ਗਿਆਨ ਦਿੱਤਾ, ਕਿਸ ਤਰ੍ਹਾਂ ਧਿਆਨ ਲਵਾਇਆ। ਫਿਰ ਉਹਨਾਂ ਨੇ ਸੱਚ ਦੀ ਜਦੋਂ ਪ੍ਰਾਪਤੀ ਕੀਤੀ, ਸਾਨੂੰ ਜੀਵਾਂ ਨੂੰ ਇਲਾਕੇ ਵਿੱਚ ਦੱਸਣ ਲੱਗੇ। ਇਸ ਕਰਕੇ ਫਿਰ ਉਹਨਾਂ ਦਾ ਸ਼ਬਦ ਵੀ ਗੁਰਬਾਣੀ ਵਿੱਚ ਦਰਜ ਕੀਤੇ ਗਏ ਕਿ ਇਹ ਨਾ ਕੋਈ ਕਹੇ ਕਿ ਪੱਥਰ ਤੋਂ ਹੀ ਪਾ ਲਿਆ। ਤੇ ਕੀ ਗੁਰਬਾਣੀ ਵਿੱਚ ਧੰਨਾ ਜੀ ਦੱਸ ਰਹੇ ਨੇ ਕਿਵੇਂ ਮੈਂ ਮਿਲਿਆ ਮਾਲਕ ਨੂੰ? ਉਹਦੇ ਗਿਆਨ ਪ੍ਰਵੇਸ਼ ਗੁਰੇ ਧੰਨ ਦਿਆ, ਧਿਆਨ ਮਾਨ ਮਨ ਏਕ ਮੈਂ, ਪ੍ਰੇਮ ਭਗਤੀ ਮਾਨੀ ਸੁਖ ਜਾਣਿਆ, ਤ੍ਰਿਪਤ ਅਘਾਇ ਮੁਕਤ ਪਾਏ, ਜੋਤ ਸਮਾਈ ਅਸਮਾਨੀ ਜਾ ਕੇ, ਅਸਲੀ ਪ੍ਰਭ ਪਹਿਚਾਨਿਆ, ਧੰਨੇ ਧੰਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਉਥੇ ਵੀ ਦੱਸਿਆ ਧੰਨਾ ਜੀ ਨੇ ਕਿਸ ਤਰ੍ਹਾਂ ਗੁਰੂ ਨੇ ਗਿਆਨ ਬਖਸ਼ਿਸ਼ ਕੀਤਾ, ਧਿਆਨ ਜਿਸ ਤਰ੍ਹਾਂ ਗੁਰਬਾਣੀ ਵਿੱਚ ਆਪਾਂ ਨੂੰ ਸਤਿਗੁਰ ਲਾਉਂਦੇ ਨੇ ਕਿਵੇਂ ਲਵਾਇਆ, ਜਿੱਥੇ ਜਾ ਕੇ ਸਾਰੀਆਂ ਹੀ ਭਟਕਣਾ ਖਤਮ ਹੋ ਗਈਆਂ।
ਜਿਵੇਂ ਆਪਣਾ ਹੁਣ ਧਿਆਨ ਲੱਗਦਾ ਉੱਥੇ। ਮਹਾਰਾਜ ਕਹਿੰਦੇ ਨੇ, ਨਾਮ ਨਿਧਾਨ ਧਿਆਨ ਅੰਤਰਗਤ ਤੇਜ ਪੁੰਜ ਤਰਲੋਕ ਪ੍ਰਗਾਸਾ, ਦੇਖਤ ਦਰਸ਼ ਭਟਕ ਭਰਮ ਦੁੱਖ ਪਰਹਰ ਸੁਖ ਸਹਿਜ ਵਿਗਾਸਾ। ਉਹਨਾਂ ਦੱਸਿਆ ਜਦੋਂ ਕਿ ਉਹ ਨਾਮ ਦੇ ਖਜ਼ਾਨੇ ਉੱਪਰ ਧਿਆਨ ਲਵਾ ਦਿੱਤਾ, ਜਿਵੇਂ ਸਤਿਗੁਰ ਲਾਉਂਦੇ ਨੇ, ਜਿੱਥੇ ਜਾ ਕੇ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ। ਫਰਮਾਉਂਦੇ ਨੇ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ, ਤੈ ਮੰਦਰ ਕੋਠੜੀ ਖੁੱਲੀ ਅਨੂਪਾ। ਬਿਸਮਨ ਬਿਸਮ ਪਇਓ ਜਾਂ ਪੇਖਿਓ ਕਹਿ ਨਾ ਜਾਏ ਵਡਿਆਈ, ਮਗਨ ਪਏ ਉਹ ਸੰਗ ਮਾਤੇ ਓਤ ਪੋਤ ਲਪਟਾਈ। ਦੱਸ ਦਿੱਤਾ ਇਹ ਜੀਵਾਂ ਨੂੰ ਕਿ ਇਹ ਪੱਥਰ ਨੂੰ ਜਿਹੜਾ ਹੈ, ਇਹਦੀ ਪੂਜਾ ਕਰਕੇ ਨਹੀਂ ਮੈਂ ਪ੍ਰਾਪਤ ਕੀਤਾ, ਗੁਰੂ ਦੀ ਸ਼ਰਨ ਜਾ ਕੇ ਮੈਂ ਇਸ ਤਰੀਕੇ ਨਾਲ ਮਾਲਕ ਨੂੰ ਪਾਇਆ। ਫਿਰ ਉਹ ਹੀ ਧੰਨਾ ਜੀ ਪਾਰਦਰਸ਼ੀ ਜਦ ਹੋਏ, ਆਪ ਨੂੰ ਦੱਸਣ ਲੱਗੇ ਕਿ ਇਹ ਸਾਡਾ ਪਿੰਡ ਦਸਾਂ ਦਵਾਰਾਂ ਦਾ ਕਿੱਥੇ ਤਿਆਰ ਹੋਇਆ। ਉਹਨਾਂ ਬੜਾ ਖੋਲ੍ਹ ਕੇ ਦੱਸਦਾ, ਕਈ ਅਗਿਆਨੀ ਅਜੇ ਵੀ ਆਂਦੇ ਨੇ ਦਸਾਂ ਦਵਾਰ ਤਾਂ ਹੁੰਦਾ ਨਹੀਂ। ਇਹ ਧੰਨਾ ਜੀ ਹੁਣ ਦੱਸ ਰਹੇ ਨੇ ਗੁਰਬਾਣੀ ਵਿੱਚ, ਉਹਦੇ ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੇ ਰਾਖੇ ਐਸਾ ਖਸਮ ਹਮਾਰਾ। ਉਹ ਹੁਣ ਜਦੋਂ ਸਾਨੂੰ ਇਸ ਸੰਸਾਰ ਤੇ ਭੇਜਿਆ ਹੈ, ਭੇਜਣ ਤੇ ਉਹ ਜਿਹੜਾ ਦਸਵਾਂ ਦਵਾਰ ਜਿੱਥੇ ਖੁਦ ਮਾਲਕ ਬੈਠਾ ਹੈ, ਜਿੱਥੇ ਨਾਮ ਦਾ ਖਜ਼ਾਨਾ ਹੈ, ਉਹ ਦਰਵਾਜ਼ਾ ਬੰਦ ਕਰ ਦਿੱਤਾ, ਸਰੀਰ ਦੇ ਨੌ ਦਰਵਾਜ਼ੇ ਖੋਲ੍ਹ ਦਿੱਤੇ, ਮਨ ਨੂੰ ਤ੍ਰੈ ਗੁਣਾ ਖੇਲਣ ਭੇਜ ਦਿੱਤਾ ਕਿ ਆ ਕੇ ਲੱਭੇ ਵੀ ਘਰ ਮਾਲਕ ਕਿੱਥੇ ਬੈਠਾ ਹੈ। ਤੇ ਗੁਰੂ ਨੂੰ ਸਮਝਾ ਦਿੱਤਾ ਹੈ, ਜਿਵੇਂ ਆਪਾਂ ਪਿਛਲੀ ਕਥਾ ਵਿੱਚ ਵੀ ਦੇਖਿਆ ਸੀ, ਗੁਰਬਾਣੀ ਦੁਆਰਾ ਦਰਸਾਇਆ ਸੀ ਆਪਾਂ ਨੂੰ ਵੀ ਅੰਦਰ ਕੋਟ ਸਜੇ ਹਟ ਨਾਲੇ, ਆਪੇ ਲੇਵੇ ਵਸਤਰ ਮਾਲੇ, ਬੱਜਰ ਕਪਾੜ ਜੜੇ ਜਾਣੇ ਗੁਰਸਬਦੀ ਖਲਾਈਂਦਾ। ਗਗਨ ਵਿੱਚ ਬੈਠ ਕੇ ਇਹ ਸਾਰਾ ਫਿਰ ਦੇਖਦਾ, ਅੰਦਰੋਂ ਗੇਟ ਬੰਦ ਕੀਤਾ ਹੋਇਆ। ਉਸ ਦਸਵੇਂ ਦਵਾਰ ਤੇ ਜਿਹਦੇ ਵਿੱਚੋਂ ਆਪਾਂ ਜਾ ਕੇ ਮਿਲਣਾ, ਉਹਦੀ ਨਿਸ਼ਾਨੀ ਦੱਸਦੀ ਕਿ ਜਦੋਂ ਤੁਸੀਂ ਦਸਵੇਂ ਦਵਾਰ ਪ੍ਰਵੇਸ਼ ਹੋਵੋਗੇ ਕੀ ਨਿਸ਼ਾਨੀ। ਮਹਾਰਾਜ ਗੁਰਬਾਣੀ ਦੱਸੇ ਨੇ, ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉਥੇ ਅਨਹਦ ਸ਼ਬਦ ਵਜੇ ਦਿਨ ਰਾਤੀ, ਗੁਰਮਤਿ ਸਭ ਸੁਨਾਵਨੇ। ਇੱਥੇ ਹੁਣ ਨਿਸ਼ਾਨੀ ਦੱਸ ਦਿੱਤੀ ਕਿ ਉੱਥੇ ਅਨਹਦ ਸ਼ਬਦ ਰਾਤ ਦਿਨ ਵੱਜਦੇ ਨੇ। ਉਹਦੇ ਕਾਇਆ ਕੋਟ ਅਪਾਰ ਹੈ ਅੰਤਰ ਹਟਣ ਵਾਲੇ, ਗੁਰਮੁਖ ਸੌਦਾ ਜੋ ਕਰੇ ਹਰ ਵਸ ਸਮਾਲੇ। ਉਹ ਜਿਹੜਾ ਖਜ਼ਾਨਾ ਹੈ ਸਾਡਾ, ਉਹ ਦਸਵੇਂ ਦਵਾਰ ਵਿੱਚ ਹੁਣ ਗੁਪਤ ਕੀਤਾ ਹੋਇਆ ਹੈ। ਉਸ ਨੂੰ ਨਿਜ ਮਹਿਲ ਕਹਤਾ ਤੇ ਨਿਸ਼ਾਨੀ ਦੱਸ ਰਹੇ ਨੇ। ਪੂਰੇ ਗੁਰ ਤੇ ਮਹਿਲ ਪਾਇਆ ਪਤ ਪ੍ਰਗਟ ਲੋਈ, ਨਾਨਕ ਅਨਹਦ ਧੁਨੀ ਸਦ ਵਾਜਦੇ ਮਿਲਿਆ ਹਰ ਸੋਈ। ਉਸ ਨੂੰ ਥਿਰ ਕਰ ਕਰਕੇ ਨਿਸ਼ਾਨੀ ਦੱਸ ਰਹੇ ਨੇ। ਉਹਦੇ ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਜ ਸੌ ਤਨਕਾਰ ਤੋਂ ਤੇ ਬਾਜੇ ਸ਼ਬਦ ਨਿਸ਼ਾਨ। ਹਰ ਪੱਖੋਂ ਵੀ ਭੁਲੇਖਾ ਨਾ ਆ ਜਾਏ ਵੀ ਥਿਰ ਕਰ ਨਿਜ ਮਹਿਲ ਦਸਵਾਂ ਦਵਾਰ ਕੀ ਹੈ, ਉਹ ਕਿਵੇਂ ਪ੍ਰਾਪਤ ਕਰਨਾ ਹੈ? ਗੁਰੂ ਦੇ ਰਾਹੀਂ ਸਤਿਗੁਰ ਕੋਲ ਆਉਣਾ ਹੈ, ਸਤਿਗੁਰ ਨੇ ਉਹਦਾ ਭੇਦ ਦੇਣਾ ਹੈ। ਮਹਾਰਾਜ ਕਹਿੰਦੇ ਸਤਿਗੁਰ ਮਿਲ ਗਏ ਦਸਵਾਂ ਦਵਾਰ ਪਾਇਆ, ਤਿੱਥੇ ਅੰਮ੍ਰਿਤ ਭੋਜਨ ਸਹਿਤ ਉਪਜੇ, ਜਿਤ ਸ਼ਬਦ ਜਗ ਥੰਮ ਰਹਾਇਆ, ਤੇ ਅਨੇਕ ਵਾਜੇ ਸਦਾ ਆਨੰਦ ਹੈ, ਸੱਚੇ ਰਹਿਆ ਸਮਾਏ। ਇਉਂ ਕਹੇ ਨਾਨਕ ਧਾਵਤ ਥੰਮ।